ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਸ਼ੁੱਕਰਵਾਰ ਦੇ ਦਿਨ ਇਹ ਇੱਕ ਮਹਾ ਉਪਾਅ ਕਰ ਲੈਂਦੇ ਹੋ। ਇਸ ਮਹਾ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਹੈ ਜੀ ਪੁਰਾਣਾ ਝਾੜੂ, ਕਿਉਂਕਿ ਉਸ ਦੇ ਨਾਲ ਤੁਸੀਂ ਇਹ ਟੋਟਕਾ ਕਰ ਲਓਗੇ ਤੇ ਤੁਹਾਡੇ ਘਰ ਦੀ ਪੈਸਿਆਂ ਦੀ ਤੰਗੀ ਹਮੇਸ਼ਾ ਲਈ ਖਤਮ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਨੂੰ ਜ਼ਿੰਦਗੀ ਵਿੱਚ ਕਦੇ ਵੀ ਗਰੀਬੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਜਿਹੜਾ ਉਪਾਅ ਲੈ ਕੇ ਆਏ ਹਾਂ ਜੀ, ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਪਏ ਹੋਏ ਪੁਰਾਣੇ ਝਾੜੂ ਦੇ ਨਾਲ ਕਰਨਾ ਹੈ। ਤੇ ਇਹ ਉਪਾਅ ਦੱਸਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਜੀ, ਇਹ ਜਿਹੜਾ ਉਪਾਅ ਹੈ ਇਸ ਨੂੰ ਅਸੀਂ ਕਰਨਾ ਹੈ ਧਨ ਤੇਰਸ ਵਾਲੇ ਦਿਨ, ਜਾਂ ਅਸੀਂ ਕਿਸੇ ਵੀ ਦਿਨ ਕਰ ਸਕਦੇ ਹਾਂ, ਭਾਵ ਕਿ ਜਾਂ ਸ਼ੁੱਕਰਵਾਰ ਤੇ ਜਾਂ ਫਿਰ ਸ਼ਨੀਵਾਰ। ਜੇਕਰ ਤੁਸੀਂ ਇਸ ਦਿਨ ਇਸ ਉਪਾਅ ਨੂੰ ਕਰਦੇ ਹੋ ਨਾ, ਤੇ ਇਹ ਉਪਾਅ ਤੁਹਾਨੂੰ ਬੜਾ ਹੀ ਵਧੀਆ ਰਿਜ਼ਲਟ ਦੇ ਦੇਵੇਗਾ, ਕਿਉਂਕਿ ਇਹ ਵਾਲਾ ਦਿਨ ਤੁਹਾਡੇ ਲਈ ਬੜਾ ਹੀ ਜ਼ਿਆਦਾ ਵਧੀਆ ਹੁੰਦਾ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਸ਼ੁੱਕਰਵਾਰ ਵਾਲੇ ਦਿਨ ਨਹੀਂ ਕਰ ਸਕਦੇ ਤਾਂ ਤੁਸੀਂ ਸ਼ਨੀਵਾਰ ਦੇ ਦਿਨ ਵੀ ਕਰ ਸਕਦੇ ਹੋ, ਕਿਉਂਕਿ ਸ਼ੁੱਕਰਵਾਰ ਦਾ ਦਿਨ ਜਿਹੜਾ ਹੁੰਦਾ ਹੈ ਉਹ ਮਾਤਾ ਲਕਸ਼ਮੀ ਜੀ ਦਾ ਦਿਨ ਮੰਨਿਆ ਜਾਂਦਾ ਹੈ। ਇਸ ਕਰਕੇ ਤੁਸੀਂ ਸਮਝ ਲਓ ਕਿ ਉਹਨਾਂ ਨੂੰ ਪ੍ਰਸੰਨ ਕਰਨ ਦੇ ਲਈ ਇਹ ਦਿਨ ਸਾਡੇ ਲਈ ਵਧੀਆ ਤੇ ਖਾਸ ਹੁੰਦਾ ਹੈ, ਕਿਉਂਕਿ ਪੈਸੇ ਦਾ ਸੰਬੰਧ ਮਾਤਾ ਲਕਸ਼ਮੀ ਦੇ ਨਾਲ ਹੈ। ਤੇ ਜੇਕਰ ਇਹ ਖਾਸ ਦਿਨ ਅਸੀਂ ਉਪਾਅ ਕਰ ਲਵਾਂਗੇ ਤਾਂ ਸਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਇਸ ਤਰੀਕੇ ਦੇ ਨਾਲ ਜਿਹੜਾ ਇਸ ਵਾਰ ਦਾ ਧਨ ਹੈ, ਇਸ ਦਾ ਜਿਹੜਾ ਦਿਨ ਹੈ ਉਹ ਸ਼ੁੱਕਰਵਾਰ ਦਾ ਦਿਨ ਹੈ, ਭਾਵ ਕਿ ਅੱਜ ਦਾ ਦਿਨ, ਤੇ ਸਾਡੇ ਲਈ ਬਹੁਤ ਹੀ ਜ਼ਿਆਦਾ ਫਿਰ ਲੱਕੀ ਸਾਬਿਤ ਹੋ ਜਾਵੇਗਾ। ਇਸੇ ਤਰ੍ਹਾਂ ਤੁਹਾਨੂੰ ਦੱਸ ਦਿੰਦੇ ਹਾਂ ਜੀ, ਉਸ ਦਿਨ ਦੇ ਕੀਤੇ ਗਏ ਉਪਾਅ ਜਿਹੜੇ ਹੁੰਦੇ ਹਨ ਤੁਹਾਡੇ ਲਈ ਜ਼ਰੂਰ ਸਫਲ ਹੋ ਜਾਣਗੇ। ਇਸ ਦਿਨ ਜਿਹੜੇ ਹਨ ਬਹੁਤ ਹੀ ਵਧੀਆ ਸੰਜੋਗ ਬਣਦੇ ਹਨ ਤੇ ਬਹੁਤ ਵਧੀਆ ਦਿਨ ਤੁਹਾਡੇ ਲਈ ਸਾਬਿਤ ਹੋ ਜਾਵੇਗਾ ਉਪਾਅ ਕਰਨ ਦੇ ਲਈ। ਅਸੀਂ ਆਪਣੇ ਘਰ ਦੇ ਵਿੱਚ ਪਈ ਹੋਈ ਪੁਰਾਣੀ ਝਾੜੂ ਦੇ ਨਾਲ ਹੀ ਇਸ ਉਪਾਅ ਨੂੰ ਕਰਨਾ ਹੈ। ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ ਹੈ ਤੇ ਕਿਸ ਤਰੀਕੇ ਨਾਲ ਕਰਨਾ ਹੈ, ਇਹ ਸਾਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਇਸ ਲਈ ਤੁਹਾਡੇ ਲਈ ਜਾਣਕਾਰੀ ਬੜੀ ਹੀ ਖਾਸ ਸਾਬਿਤ ਹੋ ਜਾਵੇਗੀ। ਤੇ ਸਾਧ ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ, ਕਿਉਂਕਿ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਜੀ ਦਾ ਨਾਮ ਵਾਹਿਗੁਰੂ ਲਿਖ ਕੇ ਵੀ ਹਾਜ਼ਰੀ ਲਗਵਾਇਆ ਕਰੋ ਜੀ।
ਇਸ ਦਿਨ ਅਸੀਂ ਭਾਵ ਕਿ ਅੱਜ ਸ਼ੁੱਕਰਵਾਰ ਦੇ ਦਿਨ ਇਸ ਉਪਾਅ ਨੂੰ ਕਰ ਲੈਣਾ ਹੈ। ਸਵੇਰ ਤੋਂ ਲੈ ਕੇ ਦੁਪਹਿਰ ਦੇ ਬਾਰਾਂ ਵਜੇ ਤੱਕ ਅਸੀਂ ਇਸ ਉਪਾਅ ਨੂੰ ਕਰ ਸਕਦੇ ਹਾਂ। ਰਾਤ ਦੇ ਬਾਰਾਂ ਵਜੇ ਤੱਕ ਵੀ ਵੈਸੇ ਕਰ ਸਕਦੇ ਹਾਂ, ਪਰ ਜੇਕਰ ਤੁਸੀਂ ਸਵੇਰ ਦੇ ਸਮੇਂ ਕਰੋਗੇ ਤਾਂ ਜ਼ਿਆਦਾ ਉਪਾਅ ਕਾਰਗਰ ਸਾਬਿਤ ਹੋ ਜਾਵੇਗਾ। ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਲਾਜ਼ਮੀ ਕਰਨਾ ਹੈ। ਇਸ ਤਰੀਕੇ ਨਾਲ ਉਪਾਅ ਦੱਸਣ ਤੋਂ ਪਹਿਲਾਂ ਦੱਸ ਦਿੰਦੇ ਹਾਂ ਜੀ, ਇਹ ਦਿਨ ਤੁਹਾਡੇ ਘਰ ਵਿੱਚ ਪੈਸਿਆਂ ਨੂੰ ਚੁੰਬਕ ਦੀ ਤਰ੍ਹਾਂ ਖਿੱਚ ਕੇ ਲੈ ਕੇ ਆਵੇਗਾ। ਇਸ ਦਿਨ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਨਵਾਂ ਝਾੜੂ ਖਰੀਦ ਕੇ ਲੈ ਕੇ ਆਉਣਾ ਹੈ। ਜਿਵੇਂ ਕਿ ਜਿਹੜਾ ਅਸੀਂ ਆਪਣੇ ਘਰ ਦੇ ਵਿੱਚ ਨਵਾਂ ਝਾੜੂ ਖਰੀਦ ਕੇ ਲੈ ਕੇ ਆਉਂਦੇ ਹਾਂ, ਤਾਂ ਤੁਸੀਂ ਸਮਝ ਲਓ ਕਿ ਅਸੀਂ ਆਪਣੇ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਨੂੰ ਆਪ ਬੁਲਾ ਰਹੇ ਹਾਂ, ਕਿਉਂਕਿ ਮਾਤਾ ਲਕਸ਼ਮੀ ਜੀ ਹੁੰਦੇ ਹਨ ਜਿਹੜੇ ਉਹ ਸਫਾਈ ਪਸੰਦ ਹੁੰਦੇ ਹਨ ਤੇ ਸਾਡੇ ਘਰ ਦੀ ਗਰੀਬੀ ਨੂੰ ਦੂਰ ਕਰਦੇ ਹਨ ਤੇ ਸਾਡੇ ਘਰ ਵਿੱਚ ਹਮੇਸ਼ਾ ਲਈ ਉਹਨਾਂ ਦਾ ਵਾਸ ਹੋ ਜਾਂਦਾ ਹੈ, ਭਾਵ ਕਿ ਧਨ ਦਾ ਵਾਸ ਹੁੰਦਾ ਹੈ। ਨਵਾਂ ਝਾੜੂ ਲੈ ਕੇ ਆਉਣਾ ਹੈ, ਉਹ ਤਾਂ ਅਸੀਂ ਆਪਣੇ ਘਰ ਦੇ ਵਿੱਚ ਪੈਸੇ ਦਾ ਵਾਸ ਕਰਵਾਉਣ ਲਈ ਲੈ ਕੇ ਆਉਂਦੇ ਹਾਂ। ਇਸ ਦੇ ਨਾਲ ਸਾਡੇ ਘਰ ਵਿੱਚ ਫਿਰ ਪੈਸੇ ਦੀ ਕਮੀ ਕਦੇ ਵੀ ਨਹੀਂ ਆਵੇਗੀ। ਸਾਡੇ ਘਰ ਵਿੱਚ ਹਮੇਸ਼ਾ ਬਰਕਤ ਬਣੀ ਰਹਿਣੀ ਹੈ। ਤੇ ਜਿਹੜੇ ਸਾਡੇ ਘਰ ਦਾ ਹੁਣ ਪੁਰਾਣਾ ਝਾੜੂ ਹੋਵੇਗਾ, ਕਿਉਂਕਿ ਅਸੀਂ ਹੁਣ ਘਰ ਦੇ ਯੂਜ਼ ਲਈ ਨਵਾਂ ਝਾੜੂ ਲੈ ਆਏ ਹਾਂ, ਤੇ ਜਿਹੜਾ ਸਾਡੇ ਘਰ ਵਿੱਚ ਪੁਰਾਣਾ ਹੈ ਉਸ ਨੂੰ ਅਸੀਂ ਬਾਹਰ ਰੱਖਣਾ ਹੈ। ਤੇ ਬਾਹਰ ਰੱਖਣ ਤੋਂ ਪਹਿਲਾਂ ਤੁਸੀਂ ਉਸ ਝਾੜੂ ਦੇ ਨਾਲ ਇੱਕ ਛੋਟਾ ਜਿਹਾ ਉਪਾਅ ਕਰ ਲੈਣਾ ਹੈ, ਕਿਉਂਕਿ ਇਹ ਝਾੜੂ ਸਾਡੇ ਘਰ ਤੋਂ ਜਾਣ ਤੋਂ ਪਹਿਲਾਂ, ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ, ਝਾੜੂ ਮਾਤਾ ਲਕਸ਼ਮੀ ਦਾ ਸਰੂਪ ਮੰਨਿਆ ਜਾਂਦਾ ਹੈ। ਇਹ ਆਪਾਂ ਸਾਰੇ ਜਾਣਦੇ ਹਾਂ। ਇਸ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚੋਂ ਪੁਰਾਣੇ ਝਾੜੂ ਨੂੰ ਬਾਹਰ ਕੱਢਣ ਤੋਂ ਪਹਿਲਾਂ, ਜਿਵੇਂ ਕਿ ਜਿਹੜਾ ਪੁਰਾਣਾ ਝਾੜੂ ਹੈ ਸਾਡੇ ਘਰ ਦੇ ਵਿੱਚ ਪਿਆ ਹੋਵੇਗਾ, ਉਸ ਨੂੰ ਆਪਣੇ ਘਰ ਦੇ ਵਿੱਚੋਂ ਅਸੀਂ ਮੱਸਿਆ ਵਾਲੇ ਦਿਨ ਹੀ ਬਾਹਰ ਕੱਢਣਾ ਹੋਵੇਗਾ। ਇਸ ਦੇ ਨਾਲ ਨਾਲ ਜਿਵੇਂ ਹੀ ਅਸੀਂ ਇਸ ਝਾੜੂ ਦੇ ਨਾਲ ਛੋਟਾ ਜਿਹਾ ਉਪਾਅ ਕਰ ਲਵਾਂਗੇ, ਇਸ ਦੇ ਨਾਲ ਅਸੀਂ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਵੀ ਪ੍ਰਾਪਤ ਕਰ ਸਕਦੇ ਹਾਂ। ਇਸ ਦੇ ਨਾਲ ਨਾਲ ਜਿਹੜਾ ਨਵਾਂ ਝਾੜੂ ਲੈ ਕੇ ਆਏ ਹਾਂ, ਉਸ ਨੂੰ ਲਿਆਉਣ ਦੇ ਨਾਲ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਡਬਲ ਹੋ ਜਾਵੇਗਾ। ਤੇ ਹੁਣ ਗੱਲ ਕਰਦੇ ਹਾਂ ਉਪਾਅ ਨੂੰ ਕਿਵੇਂ ਕਰਨਾ ਹੈ। ਇਸ ਤਰੀਕੇ ਦੇ ਨਾਲ ਜਿਹੜਾ ਪੁਰਾਣਾ ਝਾੜੂ ਹੋਵੇਗਾ, ਉਸ ਦੇ ਨਾਲ ਤੁਸੀਂ ਆਪਣੇ ਘਰ ਦੇ ਪੂਰੇ ਹੀ ਘਰ ਦੇ ਵਿੱਚ ਉਸ ਨੂੰ ਝਾੜੂ ਦੇ ਨਾਲ ਲਗਾ ਲੈਣਾ ਹੈ, ਭਾਵ ਕਿ ਸਫਾਈ ਕਰਨੀ ਹੈ। ਤੇ ਝਾੜੂ ਲਗਾਉਣ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਉਸੇ ਹੀ ਝਾੜੂ ਦੀਆਂ ਦੋ ਤੀਲੀਆਂ ਨੂੰ ਤੋੜ ਲੈਣਾ ਹੈ। ਤੇ ਇੱਥੇ ਹੁਣ ਕਈ ਲੋਕ ਇਹ ਵੀ ਸੋਚਣਗੇ ਕਿ ਅਸੀਂ ਝਾੜੂ ਦੀਆਂ ਤੀਲੀਆਂ ਕਿਸ ਤਰੀਕੇ ਨਾਲ ਤੋੜ ਸਕਦੇ ਹਾਂ। ਜੇਕਰ ਕਈ ਘਰਾਂ ਦੇ ਵਿੱਚ ਕੀ ਹੁੰਦਾ ਹੈ, ਤੀਲੀਆਂ ਵਾਲਾ ਝਾੜੂ ਲਗਾਇਆ ਜਾਂਦਾ ਹੈ। ਜੇਕਰ ਤਾਂ ਤੁਸੀਂ ਆਪਣੇ ਘਰ ਵਿੱਚ ਤੀਲਾਂ ਵਾਲਾ ਝਾੜੂ ਲਗਾਉਂਦੇ ਹੋ ਤਾਂ ਉਸ ਦੀਆਂ ਤੁਸੀਂ ਦੋ ਤੀਲੀਆਂ ਆਸਾਨ ਨਾਲ ਤੋੜ ਸਕਦੇ ਹੋ। ਜੇਕਰ ਤੁਸੀਂ ਦੂਸਰਾ ਫੁੱਲ ਝਾੜੂ ਲਗਾਉਂਦੇ ਹੋ, ਉਸ ਦੇ ਪਿੱਛੇ ਵੀ ਜਿਹੜਾ ਬਾਂਸ ਹੁੰਦਾ ਹੈ, ਕਿਉਂਕਿ ਝਾੜੂ ਦੇ ਅੱਗੇ ਤੇ ਪਿੱਛੇ ਜਿਹੜਾ ਫੁੱਲ ਜਿਹਾ ਬਣਿਆ ਹੁੰਦਾ ਹੈ, ਉਸ ਦੇ ਨਾਲ ਜਿਹੜੀ ਅਸੀਂ ਸਫਾਈ ਕਰਦੇ ਹਾਂ ਤੇ ਬੈਕ ਸਾਈਡ ਦੇ ਪਿਛਲੇ ਪਾਸੇ ਬਾਂਸ ਦੀ ਤਰ੍ਹਾਂ ਤੀਲੀਆਂ ਲੱਗੀਆਂ ਹੁੰਦੀਆਂ ਹਨ।
ਉੱਥੋਂ ਤੁਸੀਂ ਦੋ ਤੀਲੀਆਂ ਤੋੜ ਲੈਣੀਆਂ ਹਨ। ਦੋ ਤੀਲੀਆਂ ਕੱਢ ਕੇ ਉਸਦੇ ਟੁਕੜੇ ਟੁਕੜੇ ਕਰ ਦੇਣੇ ਹਨ, ਜਿਵੇਂ ਅੱਠ ਦਸ ਟੁਕੜੇ ਕਰ ਦੇਣੇ ਹਨ। ਤੇ ਦੂਸਰੀ ਦੇ ਜੋ ਵੀ ਤੁਸੀਂ ਟੁਕੜੇ ਕਰਨੇ ਹਨ, ਚਾਰ ਪੰਜ ਜਿੰਨੇ ਵੀ ਕਰਦੇ ਹੋ, ਟੋਟਲ ਮਿਲਾ ਕੇ ਟੁਕੜੇ ਤੁਹਾਡੇ ਕੋਲ ਅੱਠ ਹੋਣੇ ਚਾਹੀਦੇ ਹਨ। ਇਸ ਤਰੀਕੇ ਦੇ ਨਾਲ ਜਿਹੜਾ ਅੱਠ ਅੰਕ ਹੁੰਦਾ ਹੈ, ਉਹ ਵੀ ਮਾਤਾ ਲਕਸ਼ਮੀ ਜੀ ਨੂੰ ਬਹੁਤ ਹੀ ਪਸੰਦ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਅੱਠ ਦਾ ਜਿਹੜਾ ਨੰਬਰ ਹੈ ਮਾਤਾ ਲਕਸ਼ਮੀ ਦਾ ਹੈ। ਸਾਨੂੰ ਇਸ ਤਰੀਕੇ ਨਾਲ ਅੱਠ ਟੁਕੜੇ ਕਰ ਲੈਣੇ ਚਾਹੀਦੇ ਹਨ। ਇਸ ਤਰੀਕੇ ਦੇ ਨਾਲ ਇਹ ਜਿਹੜੇ ਟੁਕੜੇ ਕੀਤੇ ਹਨ, ਉਹਨਾਂ ਦੀਆਂ ਅਸੀਂ ਦੋ ਦੋ ਜੋੜੀਆਂ ਬਣਾ ਲੈਣੀਆਂ ਹਨ। ਸਾਡੇ ਕੋਲ ਹੋ ਜਾਣਗੀਆਂ ਚਾਰ ਜੋੜੀਆਂ। ਇਸ ਤਰੀਕੇ ਦੇ ਨਾਲ ਇਹ ਜਿਹੜੀਆਂ ਆਪਾਂ ਤੀਲੀਆਂ ਦੀਆਂ ਚਾਰ ਜੋੜੀਆਂ ਬਣਾਈਆਂ ਹਨ, ਇਹਨਾਂ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਵੀ ਜਿਵੇਂ ਚਾਰ ਕੋਨੇ ਹਨ ਉਹਨਾਂ ਦੇ ਵਿੱਚ ਰੱਖ ਦੇਣਾ ਹੈ। ਜਿਵੇਂ ਕਿ ਇੱਕ ਪੂਰਬ ਦਿਸ਼ਾ, ਇੱਕ ਪੱਛਮ, ਇੱਕ ਉੱਤਰ ਤੇ ਇੱਕ ਦੱਖਣ ਦਿਸ਼ਾ ਵਿੱਚ ਰੱਖ ਦੇਣੀਆਂ ਹਨ। ਇਸ ਤਰੀਕੇ ਨਾਲ ਇਹਨਾਂ ਤੀਲੀਆਂ ਨੂੰ ਰੱਖਣ ਤੋਂ ਬਾਅਦ ਤੁਸੀਂ ਕੁਝ ਵੀ ਨਹੀਂ ਕਰਨਾ ਆਪਣਾ। ਜੇਕਰ ਤੁਸੀਂ ਇਹ ਉਪਾਅ ਸ਼ੁੱਕਰਵਾਰ ਦੇ ਦਿਨ ਕਰਦੇ ਹੋ, ਜਿੱਥੇ ਵੀ ਤੁਸੀਂ ਘਰ ਦੇ ਵਿੱਚ ਪਾਠ ਪੂਜਾ ਕਰਦੇ ਹੋ, ਉਹ ਤੁਸੀਂ ਆਪਣੇ ਪਾਠ ਪੂਜਾ ਉਸੇ ਹੀ ਤਰੀਕੇ ਨਾਲ ਕਰ ਸਕਦੇ ਹੋ ਤੇ ਉਸ ਦੇ ਨਾਲ ਤੁਸੀਂ ਇਹ ਇੱਕ ਆਪਣੇ ਘਰ ਦੇ ਵਿੱਚ ਛੋਟਾ ਜਿਹਾ ਉਪਾਅ ਕਰ ਲੈਣਾ ਹੈ। ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਬਾਅਦ ਤੁਸੀਂ ਜਿਵੇਂ ਕਿ ਆਪਣੇ ਘਰ ਦੇ ਵਿੱਚ ਨਹਾ ਧੋ ਕੇ ਫਰੈਸ਼ ਹੋ ਜਾਂਦੇ ਹੋ, ਜੋ ਵੀ ਆਪਣਾ ਘਰ ਹੈ ਉਹਨੂੰ ਰੋਜ਼ ਦੀ ਰੂਟੀਨ ਵਿੱਚ ਪਾਠ ਵੀ ਜ਼ਰੂਰ ਕਰਨਾ ਹੈ। ਤੇ ਕਰਨ ਤੋਂ ਬਾਅਦ ਅਸੀਂ ਕੀ ਕਰਨਾ ਹੈ, ਇਹ ਚਾਰ ਜਿਹੜੇ ਕੋਨਿਆਂ ਵਿੱਚ ਤੀਲੀਆਂ ਰੱਖੀਆਂ ਹਨ, ਇਹਨਾਂ ਤੀਲੀਆਂ ਨੂੰ ਚੁੱਕ ਲੈਣਾ ਹੈ। ਇਹਨਾਂ ਤੀਲੀਆਂ ਨੂੰ ਚੁੱਕਣ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਇੱਕ ਲਾਲ ਰੰਗ ਦਾ ਧਾਗਾ ਲੈਣਾ ਹੈ। ਲਾਲ ਰੰਗ ਦਾ ਜਿਹੜਾ ਧਾਗਾ ਹੈ ਉਹ ਵੀ ਮਾਤਾ ਲਕਸ਼ਮੀ ਜੀ ਨੂੰ ਬੜਾ ਪਸੰਦ ਹੈ। ਭਾਵ ਕਿ ਧਨ ਕਮਾਉਣ ਦੇ ਲਈ ਅਸੀਂ ਕੁਛ ਵੀ ਕਰ ਸਕਦੇ ਹਾਂ। ਇਸ ਤਰੀਕੇ ਨਾਲ ਉਹ ਜਿਹੜੀ ਚਾਰ ਕੋਨਿਆਂ ਦੇ ਵਿੱਚੋਂ ਚਾਰ ਤੀਲੀਆਂ ਦੇ ਜੋਟੇ ਰੱਖੇ ਸਨ, ਉਹਨਾਂ ਨੂੰ ਚੁੱਕ ਲੈਣਾ ਹੈ ਤੇ ਲਾਲ ਰੰਗ ਦੇ ਧਾਗੇ ਨਾਲ ਇਕੱਠੀਆਂ ਕਰਕੇ ਬੰਨ੍ਹ ਦੇਣਾ ਹੈ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਇਸ ਨੂੰ ਤੁਸੀਂ ਗੱਠ ਨਹੀਂ ਲਗਾਉਣੀ, ਬਸ ਲਾਲ ਰੰਗ ਦੇ ਧਾਗੇ ਨਾਲ ਬੰਨ੍ਹਣਾ ਹੈ, ਫਿਰ ਲਪੇਟ ਦੇਣੀਆਂ ਹਨ। ਜਿਵੇਂ ਕਿ ਉਹ ਲਾਲ ਧਾਗਾ ਮੌਲੀ ਹੀ ਹੁੰਦੀ ਹੈ, ਇਸ ਦੀ ਜਾਂ ਰੀਲ ਵੀ ਪਈ ਹੁੰਦੀ ਹੈ, ਤੁਸੀਂ ਉਹ ਵੀ ਵਰਤ ਸਕਦੇ ਹੋ। ਕਿਸੇ ਵੀ ਪ੍ਰਕਾਰ ਦਾ ਲਾਲ ਧਾਗਾ ਤੁਸੀਂ ਲੈ ਸਕਦੇ ਹੋ, ਜਿਸ ਦੇ ਵਿੱਚ ਇਹਨਾਂ ਤੀਲੀਆਂ ਨੂੰ ਪਾ ਕੇ ਰੱਖ ਦੇਣਾ ਹੈ। ਜੇਕਰ ਤੁਸੀਂ ਪੋਟਲੀ ਨਹੀਂ ਲੈ ਸਕਦੇ ਤਾਂ ਛੋਟਾ ਜਿਹਾ ਰੁਮਾਲ ਵੀ ਲਾਲ ਰੰਗ ਦਾ ਕੱਪੜਾ ਲੈ ਸਕਦੇ ਹੋ, ਉਸ ਦੇ ਵਿੱਚ ਤੁਸੀਂ ਇਹਨਾਂ ਤੀਲੀਆਂ ਨੂੰ ਬੰਨ੍ਹ ਕੇ ਰੱਖ ਦਿਓ। ਇਸ ਗੱਲ ਦਾ ਧਿਆਨ ਰੱਖਿਓ ਕਿ ਇਹ ਜਿਹੜਾ ਕੱਪੜਾ ਹੈ ਬਿਲਕੁਲ ਨਵਾਂ ਤੇ ਫਰੈਸ਼ ਹੋਣਾ ਚਾਹੀਦਾ ਹੈ। ਇਹਨਾਂ ਲਾਲ ਰੰਗ ਦੇ ਕੱਪੜੇ ਦੇ ਵਿੱਚ ਬੰਨ੍ਹ ਕੇ ਆਪਣੇ ਘਰ ਦੇ ਕੋਨੇ ਵਿੱਚ ਇਹਨਾਂ ਤੀਲੀਆਂ ਨੂੰ ਤੁਸੀਂ ਰੱਖ ਦੇਣਾ ਹੈ ਤੇ ਕਹਿਣ ਤੋਂ ਭਾਵ ਤੁਸੀਂ ਕਿਤੇ ਛੁਪਾ ਦੇਣਾ ਹੈ। ਉਸ ਚੀਜ਼ ਨੂੰ ਪੂਰੀ ਤਰ੍ਹਾਂ ਹੀ ਦਿਮਾਗ 'ਚੋਂ ਭੁੱਲ ਜਾਣਾ ਹੈ। ਇਸ ਤਰੀਕੇ ਦੇ ਨਾਲ ਜਿਹੜਾ ਤੀਲੀਆਂ ਦਾ ਬੰਡਲ ਹੈ ਲਾਲ ਕੱਪੜੇ ਵਿੱਚ ਲਪੇਟ ਕੇ ਰੱਖ ਲਿਆ ਤਾਂ ਸਮਝ ਲਓ ਤੁਹਾਡੇ ਲਈ ਵਰਦਾਨ ਸਾਬਿਤ ਹੋ ਜਾਵੇਗਾ। ਤੁਹਾਡੇ ਘਰ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਰਹੇਗੀ। ਤੁਹਾਨੂੰ ਪੂਰੀ ਹੀ ਜ਼ਿੰਦਗੀ ਕਿਸੇ ਵੀ ਮੁਸ਼ਕਿਲ ਦਾ ਫਿਰ ਸਾਹਮਣਾ ਪੈਸੇ ਸੰਬੰਧੀ ਨਹੀਂ ਕਰਨਾ ਪਵੇਗਾ, ਕਿਉਂਕਿ ਜਿਹੜਾ ਸ਼ੁੱਕਰਵਾਰ ਦਾ ਦਿਨ ਹੁੰਦਾ ਹੈ ਉਹ ਪੈਸੇ ਨੂੰ ਆਕਰਸ਼ਿਤ ਕਰਨ ਲਈ ਬਹੁਤ ਹੀ ਵਧੀਆ ਹੁੰਦਾ ਹੈ। ਸੋ ਸਾਧ ਸੰਗਤ ਜੀ, ਨਾਲ ਦੇ ਨਾਲ ਤੁਸੀਂ ਆਪਣਾ ਜਾਪ ਸਿਮਰਨ ਵੀ ਕਰਦੇ ਹੀ ਰਹਿਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।